ਪੰਜਾਬ ਪੁਲਿਸ ਵੱਲੋਂ ਹਰ ਇੱਕ ਵਿਅਕਤੀ ਨੂੰ ਜਿਹੜਾ ਚੈੱਕ ਕੀਤਾ ਜਾ ਰਿਹਾ ਹੈ ਕਿ ਹੁਣੇ ਹੀ ਇੱਥੇ ਖੜੇ ਖੜੇ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਬੰਦਿਆਂ ਦਾ ਜਿਹੜਾ ਚਲਾਨ ਹੈ ਉਹ ਡਰਿੰਕ ਦਾ ਕਰ ਦਿੱਤਾ ਗਿਆ, ਤਾਂ ਨਾਲ ਸਭ ਕੁਝ ਪਤਾ ਲੱਗ ਜਾਂਦਾ ਹੈ।
ਤੁਹਾਡੇ ਸਾਹਮਣੇ ਮਸ਼ੀਨ ਤੇ ਆ, ਤੁਸੀਂ ਖੜ ਜਾਓ ਇੱਥੇ, ਜਿਹਦੇ ਸੱਠ ਸੱਤਰ ਤੋਂ ਉੱਤੇ ਆਏਗੀ ਤਾਂ ਗੱਡੀ ਬਾਉਂਡ ਕਰ ਦੇਣੀ ਅਸੀਂ।
ਕਿੰਨਾ ਭੁਗਤਾਨ ਕਰਨਾ ਪੈ ਸਕਦਾ ਲੋਕਾਂ ਨੂੰ, ਕਿ ਕਿੰਨੇ ਰੁਪਏ ਦਾ ਜਿਹੜਾ ਚਲਾਨ ਹੋਏਗਾ?
ਇਹਦਾ ਸ਼ਰਾਬ ਦਾ ਚਲਾਨ ਤਾਂ ਪੰਜ ਹਜ਼ਾਰ ਦਾ।
ਤਾਂ ਲਗਾਤਾਰ ਹੀ ਹਰ ਇੱਕ ਚੌਕ ਤੇ ਤੁਹਾਨੂੰ ਪੰਜਾਬ ਪੁਲਿਸ ਦਾ ਜਿਹੜਾ ਨਾਕਾ ਹੈ ਉਹ ਜ਼ਰੂਰ ਨਜ਼ਰ ਆਵੇਗਾ।
ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਵੀ ਆਪਣੀ ਜਾਨ ਨੂੰ ਬਚਾਓ, ਹੈਲਮਟ ਪਾ ਕੇ ਰੱਖੋ, ਸੀਟ ਬੈਲਟ ਲਾ ਕੇ ਰੱਖੋ, ਡਰਿੰਕ ਕਰਕੇ ਆਪਣੀ ਗੱਡੀ ਨਾ ਚਲਾਓ।
ਜੀ। ਜੀ। ਇਹ ਤਾਂ ਅਗਲੇ ਮੋੜ ਤੇ ਹੀ ਪੰਜਾਬ ਪੁਲਿਸ ਇੰਤਜ਼ਾਰ ਕਰ ਰਹੀ ਤੁਹਾਡਾ, ਜੇਕਰ ਤੁਸੀਂ ਇਸ ਤਰ੍ਹਾਂ ਦੀ ਸ਼ਰਾਰਤ ਕਰਦੇ ਹੋ।
ਉਹ ਤਾਂ ਹੈ ਸਰ, ਉਹ ਤਾਂ ਹੈ ਹੀ ਆ ਫਿਰ।
ਜੀ। ਜੇਕਰ ਤੁਸੀਂ ਵੀ ਘਰੋਂ ਡਰਾਈਵ ਕਰਨ ਲਈ ਨਿਕਲ ਰਹੇ ਹੋ ਜਾਂ ਫਿਰ ਰਸਤੇ ਦੇ ਵਿੱਚ ਕਿਤੇ ਜਾ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ, ਕਿਉਂਕਿ ਇੱਕ ਪਾਸੇ ਠੰਡ ਦਾ ਕਹਿਰ ਜਿਹੜਾ ਗਾ ਉਹ ਜਾਰੀ ਹੈ ਤੇ ਦੂਜੇ ਪਾਸੇ ਐਕਸੀਡੈਂਟਸ ਦੇ ਜਿਹੜੇ ਮਾਮਲੇ ਨੇ ਉਹ ਬਹੁਤ ਜ਼ਿਆਦਾ ਨਜ਼ਰ ਆ ਰਹੇ ਨੇ, ਜਿਸ ਨੂੰ ਵੇਖਦੇ ਹਾਂ ਪੰਜਾਬ ਪੁਲਿਸ ਟ੍ਰੈਫਿਕ ਮੁਲਾਜ਼ਮਾਂ ਵੱਲੋਂ ਜਿਹੜਾ ਗਾ ਹਰ ਚੌਕ ਤੇ ਜਿਹੜਾ ਗਾ ਨਾਕਾ ਲਗਾਇਆ ਗਿਆ। ਤਾਂ ਜੇਕਰ ਤੁਸੀਂ ਵੀ ਡਰਾਈਵ ਕਰ ਰਹੇ ਹੋ ਤਾਂ ਨਾਲ ਜੇਕਰ ਤੁਸੀਂ ਡਰਿੰਕ ਕੀਤੀ ਹੈ ਤਾਂ ਤੁਹਾਡੇ ਲਈ ਇਹ ਬਹੁਤ ਜ਼ਿਆਦਾ ਅਹਿਮ ਖਬਰ ਹੈ, ਕਿਉਂਕਿ ਹੁਣੇ ਹੀ ਇੱਥੇ ਖੜੇ ਖੜੇ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਬੰਦਿਆਂ ਦਾ ਜਿਹੜਾ ਚਲਾਨ ਹੈ ਉਹ ਡਰਿੰਕ ਦਾ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਇਸ ਤਰ੍ਹਾਂ ਦੇ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਜਿਹੜੇ ਨੇ ਉਹ ਆ ਰਹੇ ਨੇ। ਤਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ ਕਿ ਇੱਕ ਵਾਰ ਜਿਵੇਂ ਕਿ ਮੈਂ ਤੁਹਾਨੂੰ ਸਵੇਰੇ ਇੱਕ ਖਬਰ ਨਸ਼ਰ ਕੀਤੀ ਸੀ, ਦੋ ਹਜ਼ਾਰ ਚੌਵੀ ਦਾ ਆંકੜਾ ਤੁਹਾਨੂੰ ਦੱਸਿਆ ਸੀਗਾ ਕਿ ਇੱਕ ਲੱਖ ਚਾਲੀ ਹਜ਼ਾਰ ਤੋਂ ਵੱਧ ਚਲਾਨ ਜਿਹੜੇ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਕੀਤੇ ਗਏ ਨੇ। ਤਾਂ ਉਸ ਨੂੰ ਵੇਖਦੇ ਹਾਂ ਤੇ ਇੱਕ ਪਾਸੇ ਠੰਡ ਜਿਸ ਤਰ੍ਹਾਂ ਪੈ ਰਹੀ ਹੈ ਤਾਂ ਉਸ ਨੂੰ ਵੇਖਦੇ ਹਾਂ ਹਾਦਸੇ ਬਹੁਤ ਜ਼ਿਆਦਾ ਵੱਧ ਰਹੇ ਨੇ। ਤਾਂ ਲਗਾਤਾਰ ਪੰਜਾਬ ਪੁਲਿਸ ਵੱਲੋਂ ਜਿਹੜਾ ਇਹ ਉਪਰਾਲਾ ਜ਼ਰੂਰ ਕੀਤਾ ਜਾ ਰਿਹਾ ਹੈ, ਥਾਂ ਥਾਂ ਤੇ ਜਿਹੜਾ ਨਾਕਾ ਲਗਾ ਕੇ ਲੋਕਾਂ ਨੂੰ ਇੱਕ ਪਾਸੇ ਅਵੇਅਰ ਕੀਤਾ ਜਾ ਰਿਹਾ, ਤਾਂ ਉੱਥੇ ਹੀ ਠੰਡ ਦੇ ਵਿੱਚ ਡਰਾਈਵਿੰਗ ਯਾਨੀ ਧੁੰਦ ਦੇ ਵਿੱਚ ਡਰਾਈਵਿੰਗ ਘੱਟ ਕਰਨ, ਸਲੋ ਕਰਨ ਦੇ ਲਈ ਵੀ ਅਵੇਅਰ ਕੀਤਾ ਜਾ ਰਿਹਾ। ਤਾਂ ਲਗਾਤਾਰ ਹੀ ਹਰ ਇੱਕ ਚੌਕ ਤੇ ਤੁਹਾਨੂੰ ਪੰਜਾਬ ਪੁਲਿਸ ਦਾ ਜਿਹੜਾ ਨਾਕਾ ਹੈ ਉਹ ਜ਼ਰੂਰ ਨਜ਼ਰ ਆਵੇਗਾ। ਤੇ ਬਹੁਤ ਸਾਰੇ ਸ਼ਰਾਰਤੀ ਅਨਸਰ ਵੀ ਸੜਕਾਂ ਤੋਂ ਗੁਜ਼ਰਦੇ ਨੇ, ਤਾਂ ਉਹ ਜੇ ਇਸ ਵੀਡੀਓ ਨੂੰ ਵੇਖ ਰਹੇ ਨੇ ਤਾਂ ਉਹ ਜ਼ਰੂਰ ਸਾਵਧਾਨ ਹੋ ਜਾਣ, ਕਿਉਂਕਿ ਹੁਣ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਨਹੀਂ ਬਖਸ਼ੇ ਜਾਣਗੇ। ਤਾਂ ਜੇਕਰ ਤੁਸੀਂ ਡਰਿੰਕ ਕਰਕੇ ਡਰਾਈਵ ਡਰਾਈਵ ਕਰ ਰਹੇ ਹੋ ਤਾਂ ਉਹਨਾਂ ਵਾਸਤੇ ਇਹ ਸਭ ਤੋਂ ਵੱਧ ਅਹਿਮ ਖਬਰ ਹੈ, ਕਿਉਂਕਿ ਰੋਜ਼ਾਨਾ ਹੀ ਇਸ ਤਰੀਕੇ ਨਾਲ ਹਰ ਇੱਕ ਚੌਕ ਤੇ ਇਹ ਤਸਵੀਰ ਤੁਹਾਨੂੰ ਅਸੀਂ ਲੋਧੀ ਕਲੱਬ ਦੇ ਬਿਲਕੁਲ ਨਾਲ ਦੀ ਸੜਕ ਹੈ ਚੌਕ ਦੀ ਦਿਖਾ ਰਹੇ ਹਾਂ, ਜਿੱਥੇ ਵੱਡੇ ਪੱਧਰ ਤੇ ਪੁਲਿਸ ਮੁਲਾਜ਼ਮਾਂ ਦਾ ਜਿਹੜਾ ਨਾਕਾ ਲੱਗਿਆ ਹੋਇਆਗਾ। ਤਾਂ ਨਾਲ ਹੀ ਚਲਾਨ ਤਾਂ ਕਰ ਹੀ ਰਹੇ ਨੇ ਸ਼ਰਾਰਤੀ ਅਨਸਰ ਦੇ, ਪਰ ਉਸ ਤੋਂ ਵੱਧ ਜਿਹੜਾ ਅਵੇਅਰ ਜ਼ਰੂਰ ਕਰ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਲਗਾਤਾਰ ਧੁੰਦ ਪੈ ਰਹੀ ਹੈ ਤਾਂ ਧੁੰਦ ਦੇ ਵਿੱਚ ਡਰਾਈਵ ਫਾਸਟ ਕਰਦੇ ਲੋਕ ਨਜ਼ਰ ਆਉਂਦੇ ਨੇ। ਤਾਂ ਉਸ ਨੂੰ ਵੇਖਦੇ ਹਾਂ, ਆ ਦੇਖ ਸਕਦੇ ਹੋ ਤੁਹਾਡੇ ਬਿਲਕੁਲ ਸਾਹਮਣੇ ਕਿ ਹਰ ਇੱਕ ਗੱਡੀ ਨੂੰ ਜਿਹੜਾ ਗਾ ਚੈੱਕ ਕੀਤਾ ਜਾ ਰਿਹਾ ਹੈ, ਜੇ ਭਾਵੇਂ ਉਹ ਕੋਈ ਵੀ ਜਿਹੜਾ ਵਿਅਕਤੀ ਹੋਵੇ ਤਾਂ ਹਰ ਇੱਕ ਵਿਅਕਤੀ ਦੀ ਜਿਹੜੀ ਚੈਕਿੰਗ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ, ਕਿ ਕਿਉਂਕਿ ਇਸ ਵਕਤ ਸਭ ਤੋਂ ਵੱਧ ਜਿਹੜੇ ਮਾਮਲੇ ਨੇ ਉਹ ਡਰਿੰਕ ਕਰਕੇ ਜਿਹੜੇ ਨੇ ਲੋਕ ਗੱਡੀਆਂ ਚਲਾਉਂਦੇ ਨੇ ਉਹ ਨਜ਼ਰ ਆਉਂਦੇ ਨੇ। ਤਾਂ ਹਰ ਇੱਕ ਨਾਕੇ ਤੇ ਜਿਹੜਾ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਤੈਨਾਤ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਹਰ ਇੱਕ ਵਿਅਕਤੀ ਦਾ ਜਿਹੜਾ ਹਰ ਇੱਕ ਵਿਅਕਤੀ ਦੀ ਚੈਕਿੰਗ ਹੈ ਉਹ ਜ਼ਰੂਰ ਕੀਤੀ ਜਾ ਰਹੀ ਹੈ, ਭਾਵੇਂ ਉਸਨੇ ਡਰਿੰਕ ਕੀਤੀ ਹੈ ਜਾਂ ਨਹੀਂ ਕੀਤੀ, ਕਿਉਂਕਿ ਇਹ ਚੈੱਕ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ। ਤਾਂ ਹਰ ਇੱਕ ਆ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਡਰਿੰਕ ਦੀ ਜਿਹੜੀ ਚੈਕਿੰਗ ਹੈ ਉਹ ਕਰ ਰਹੇ ਨੇ ਵੀ ਕਿਸੇ ਜਿਹੜਾ ਡਰਾਈਵ ਕਰ ਰਿਹਾਗਾ ਤਾਂ ਉਸਨੇ ਚੈਕਿੰਗ ਕੀਤੀ ਕਿ ਨਹੀਂ। ਤਾਂ ਹੁਣ ਇਸ ਗੱਲੋਂ ਪੰਜਾਬ ਪੁਲਿਸ ਬਹੁਤ ਜ਼ਿਆਦਾ ਐਕਟਿਵ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਲੁਧਿਆਣਾ ਸ਼ਹਿਰ ਦੀ ਜੇ ਗੱਲ ਕਰ ਲਈਏ ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ। ਸਾਡੇ ਨਾਲ ਅਫਸਰ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਿਟੀ ਹੈਡਲਾਈਨਸ ਤੇ। ਸਭ ਤੋਂ ਵਧੀਆ ਉਪਰਾਲਾ ਜਿਹੜਾ ਅੱਜ ਕਰਦੇ ਨਜ਼ਰ ਆਇਆ, ਮੈਂ ਦੇਖਿਆ ਕਿ ਹਰ ਇੱਕ ਵਿਅਕਤੀ ਨੂੰ ਤੁਸੀਂ ਚਲਾਨ ਤਾਂ ਕਰ ਰਹੇ ਹੋ ਜਿਹੜੇ ਸ਼ਰਾਰਤੀ ਅਨਸਰ ਨੇ, ਨਾਲ ਹੀ ਅਵੇਅਰ ਕਰਦੇ ਨਜ਼ਰ ਆਏ ਜਿਸ ਤਰ੍ਹਾਂ ਠੰਡ ਪੈ ਰਹੀ ਹੈ।
ਇਹ ਸਰ ਹੈਗਾ ਵੀ ਜਿੱਦਾਂ ਆਪਣੀ ਐਕਸੀਡੈਂਟ ਨੂੰ ਘਟਾਉਣ ਦੀ ਦੇ ਦੇ ਕਰਕੇ ਆਪਾਂ ਨਾਕਾ ਲਾਉਂਦੇ ਆ।
ਜੀ ਜੀ ਜੀ
ਨਾਕਾਬੰਦੀ ਹੁੰਦੀ ਆ ਸ਼ਰਾਬ ਦੀ, ਡਰਿੰਕ ਡਰਾਈਵਰ ਦੀ। ਇਹ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਆ, ਮੋਟਰਸਾਈਕਲ ਚਲਾਉਂਦੇ ਆ, ਕਾਗਜ਼ ਪੱਤਰ ਨਹੀਂ ਹੁੰਦੇ ਉਹਨਾਂ ਬੰਦ ਵੀ ਕਰਦੇ ਆ, ਤੇ ਜਿਹਨਾਂ ਕੋਲ ਹੁੰਦੇ ਆ ਉਹਨਾਂ ਦੇ ਆਰਸੀ ਲਾਇਸੈਂਸ ਰੱਖ ਕੇ ਆਪਾਂ ਡਰਿੰਕ ਉਹਦਾ ਚਲਾਨ ਕਰ ਦਿੰਦੇ ਆ।
ਜੀ ਜੀ ਜੀ।
ਜੀ ਸਰ।
ਲਗਾਤਾਰ ਹੀ ਜਿਵੇਂ ਧੁੰਦ ਪੈ ਰਹੀ ਹੈ ਤੇ ਧੁੰਦ ਦੇ ਵਿੱਚ ਐਕਸੀਡੈਂਟ ਬਹੁਤ ਜ਼ਿਆਦਾ ਨਜ਼ਰ ਆ ਰਹੇ ਨੇ। ਕਿੰਨੇ ਕੇ ਮਾਮਲੇ ਜਿਹੜੇ ਹੁਣ ਇਸ ਵਾਰ ਸਰਦੀਆਂ ਦੇ ਵਿੱਚ ਨਜ਼ਰ ਆਏ, ਜਿਸ ਨੂੰ ਵੇਖਦੇ ਹਾਂ ਅਵੇਅਰਨੈਸ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਨਹੀਂ, ਅਵੇਅਰਨੈਸ ਆਪਾਂ ਕਰਦੇ ਆ, ਜਿੱਦਾਂ ਆਪਾਂ ਡੇ ਨੂੰ ਡਿਊਟੀ ਹੁੰਦੀ ਜਦੋਂ ਆਪਣੀ, ਉਦੋਂ ਆਪਾਂ ਅਵੇਅਰਨੈਸ ਕਰਦੇ ਆ।
ਹੂੰ
ਹਫ਼ਤਾ ਚੱਲ ਰਿਹਾ ਅਵੇਅਰਨੈਸ ਦਾ ਆਪਣੇ ਟ੍ਰੈਫਿਕ ਦਾ, ਤੇ ਜਿਹੜੇ ਨਹੀਂ ਮੰਨਦੇ ਉੱਦਾਂ ਦੇ ਹੁੰਦੇ ਆ, ਮੰਨਣ ਯੋਗ ਨਹੀਂ ਹੁੰਦੇ, ਉਹਨਾਂ ਨੂੰ ਚਲਾਨ ਵੀ ਕਰ ਦਈਦੇ ਆ।
ਹੂੰ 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 ਹੂੰ
ਬਾਕੀ ਲੋਕਾਂ ਨੂੰ ਜਾਗਰੂਕ ਕਰਦੇ ਆ ਕਿ ਹੈਲਮਟ, ਸੀਟ ਬੈਲਟ ਲਾ ਕੇ ਰੱਖੋ, ਸ਼ਰਾਬ ਪੀ ਕੇ ਗੱਡੀ ਨਾ ਚਲਾਓ।
ਜੀ ਹੂੰ ਜੀ।
ਹਾਂਜੀ,
ਸਰ, ਕਿੰਨੇ ਚਲਾਨ ਹੁਣ ਤੱਕ ਕਰ ਦਿੱਤੇ ਗਏ ਨੇ ਸ਼ਰਾਰਤੀ ਅਨਸਰ ਦੇ ਜਾਂ ਡਰਿੰਕ ਕਰਨ ਵਾਲਿਆਂ ਨੇ, ਕਿਸੇ ਨੇ ਹੈਲਮਟ ਨਹੀਂ ਪਾਇਆ, ਹੁਣ ਤੱਕ ਕਿੰਨੇ ਚਲਾਨ ਕੀਤੇ ਗਏ ਅੱਜ?
ਹੁਣ ਤੱਕ ਮੈਂ ਛੇ ਤੋਂ ਸੱਤ ਚਲਾਨ ਕਰ ਚੁੱਕਿਆ, ਹੋ ਚੁੱਕੇ ਆ।
ਹੋ ਚੁੱਕੇ ਆ ਜੀ। ਜੀ ਜੀ
ਤਿੰਨ ਗੱਡੀਆਂ ਬੰਦ ਕਰ ਦਿੱਤੀਆਂ ਜਿਹਨਾਂ ਦੇ ਕਾਗਜ਼ ਪੱਤਰ ਨਹੀਂ ਸੀ।
ਜੀ।
ਹਾਂਜੀ,
ਮਤਲਬ ਇਹ ਸਿੱਧੇ ਤੌਰ ਤੇ ਕਹਿ ਸਕਦੇ ਆ ਵੀ ਜਿਹੜੇ ਵੀ ਦੇਖ ਰਹੇ ਨੇ ਕਿ ਹੁਣ ਜਿਹੜੇ ਵੀ ਸ਼ਰਾਰਤੀ ਅਨਸਰ ਨੇ, ਡਰਿੰਕ ਕਰਕੇ ਗੱਡੀਆਂ ਚਲਾ ਰਹੇ ਨੇ, ਤਾਂ ਉਹ ਸਾਵਧਾਨ ਹੋ ਜਾਣ।
ਬਿਲਕੁਲ ਬਿਲਕੁਲ। ਉਹ ਤਾਂ ਸਾਡਾ ਸੋਸ਼ਲ ਮੀਡੀਆ 'ਤੇ ਵੀ ਚੱਲਦਾ ਆਪਣੇ ਵੀ ਜਿਹੜੇ ਡਰਿੰਕ ਡਰਿੰਕ ਕਰਕੇ ਗੱਡੀ ਨਾ ਚਲਾਓ।
ਹੂੰ ਜਿਹੜਾ ਪਿਛਲੇ ਸਾਲ ਦਾ ਅੰਕੜਾ ਦੋ ਹਜ਼ਾਰ ਚੌਵੀ ਦਾ ਰਿਹਾ, ਅੱਜ ਹੀ ਅਸੀਂ ਖਬਰ ਨਸ਼ਰ ਕੀਤੀ ਹੈ, ਇੱਕ ਲੱਖ ਚਾਲੀ ਹਜ਼ਾਰ ਤੋਂ ਵੱਧ ਚਲਾਨ ਵੇਖਣ ਨੂੰ ਮਿਲਿਆ, ਜਿਹੜਾ ਅੱਜ ਸੁਰਖੀਆਂ ਦੇ ਵਿੱਚ ਹੈ।
ਹਾਂ,
ਤੇ ਲੱਗਦਾ ਕਿ ਇਸ ਸਾਲ ਘਟੂਗਾ ਉਹ ਕਿ ਵਧੂਗਾ, ਕੀ ਲੱਗਦਾ ਹੈ ਤੁਹਾਨੂੰ?
ਨਹੀਂ, ਅਸੀਂ ਕੋਸ਼ਿਸ਼ ਤਾਂ ਕਰਾਂਗੇ ਘਟਾਉਣ ਦੀ ਵੈਸੇ, ਤੇ ਬਾਕੀ ਹੁਣ ਜਿਹੜੇ ਪੀਂਦੇ ਉਹਨਾਂ ਦਾ ਚਲਾਨ ਤਾਂ ਹੋਣੇ ਹੋਣੇ ਆ ਜੀ।
ਜੀ ਜੀ।
ਹਾਂਜੀ
ਸਭ ਤੋਂ ਵੱਧ ਜਿਹੜੇ ਚਲਾਨ ਸੀਗੇ ਉਹ ਮੇਰੇ ਖਿਆਲ ਤੈਂਤੀ ਹਜ਼ਾਰ ਦੇ ਹੈਲਮਟ ਦੇ ਨਜ਼ਰ ਆਏ ਸੀ।
ਜੀ
ਹੈਲਮਟ ਦੇ ਵੱਧ ਚਲਾਨ ਜਿਹੜੇ ਨੇ ਉਹ ਹੋਏ ਨੇ।
ਜੀ।
ਲੱਗਦਾ ਕਿ ਵੀ ਲੋਕ ਅਵੇਅਰ ਹੋ ਰਹੇ ਨੇ ਵੀ ਹੈਲਮਟ ਪਾਉਣਗੇ ਹੁਣ, ਜਾਂ ਫਿਰ ਪੁਲਿਸ ਪ੍ਰਸ਼ਾਸਨ ਉਹਨਾਂ ਵੱਲੋਂ ਅਵੇਅਰ ਕਰੂ?
ਅਵੇਅਰ ਅਸੀਂ ਕਰਦੇ ਆ ਜੀ।
ਜੀ
ਆਪਣਾ ਜਿਹੜਾ ਅਸੀਂ ਆਪਣਾ ਜਿਹੜਾ ਆਪਾਂ ਜੋ ਸਾਡੀ ਡਿਊਟੀ ਬਣਦੀ ਹੈ ਅਵੇਅਰਨੈਸ ਕਰਨ ਦੀ, ਉਹ ਆਪਾਂ ਕਰੀ ਜਾਂਦੇ ਆ ਜੀ, ਤੇ ਜਿਹੜੇ ਨਹੀਂ ਮੰਨਦੇ ਉਹਨਾਂ ਦਾ ਚਲਾਨ ਕਰੀ ਜਾਂਦੇ ਆ।
ਜੀ ਜੀ। ਸਰ, ਹਰ ਨਾਕੇ ਤੇ ਇਸ ਤਰੀਕੇ ਦੀ ਹੀ ਚੈਕਿੰਗ ਹਰ ਰਾਤ ਨੂੰ ਹੁੰਦੀ? ਹਦਾਇਤਾਂ ਨੇ ਵੱਡੇ ਅਫਸਰਾਂ ਦੇ ਵੀ ਕਿਸ ਤਰ੍ਹਾਂ ਜਿਹੜੀ ਡਿਊਟੀ ਕਰਨੀ?
ਇਹ ਅਫਸਰ ਸਾਡੀ ਇਹੀ ਆ ਵੀ ਤੁਸੀਂ ਵੱਧ ਤੋਂ ਵੱਧ ਚਲਾਨ ਕਰੋ ਜਿਹੜੇ ਡਰਿੰਕ ਡਰਾਈਵਰ ਕਰਕੇ ਨਿਕਲਦੇ ਆ।
ਹੂੰ
ਠੀਕ ਹੈ ਜੀ। ਤੇ ਇਸ ਵੇਲੇ ਡਰਿੰਕ ਡਰਾਈਵਰ ਚਲਾਨ ਕਰ ਰਹੇ ਆ।
ਜੀ
ਦਿਨ ਨੂੰ ਆਪਾਂ ਸੀਟ ਬੈਲਟ, ਹੈਲਮਟ ਹੋਰ ਜੋ ਉਹ ਕਰਦੇ ਆ, ਰੈੱਡ ਲਾਈਟ ਜੰਪ ਕਰਦੇ ਆ, ਉਹਨਾਂ ਦੇ ਕੀਤੇ ਜਾਂਦੇ ਆ।
ਜੀ ਜੀ ਜੀ। ਸਰ, ਲੋਕਾਂ ਨੂੰ ਕੀ ਕਹੋਗੇ, ਕਿਉਂਕਿ ਧੁੰਦ ਵੀ ਬਹੁਤ ਜ਼ਿਆਦਾ ਪੈ ਰਹੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਧੁੰਦ ਪੈ ਰਹੀ ਹੈ, ਉੱਪਰੋਂ ਬਹੁਤ ਫਾਸਟ ਗੱਡੀਆਂ ਲੋਕ ਚਲਾਉਂਦੇ ਨੇ, ਉਹਨਾਂ ਨੂੰ ਕੀ ਕਹੋਗੇ? ਤੇ ਜਿਹੜੇ ਡਰਿੰਕ ਕਰਕੇ ਚਲਾਉਂਦੇ ਨੇ ਉਹਨਾਂ ਨੂੰ ਖਾਸ ਤੌਰ ਤੇ ਕੀ ਕਹੋਗੇ ਤੁਸੀਂ?
ਦੇਖੋ ਜੀ, ਮੈਂ ਤਾਂ ਇਹ ਕਹਿੰਦਾ ਵੀ ਆਪਣੀ ਜਾਨ ਨੂੰ ਬਚਾਓ, ਹੈਲਮਟ ਪਾ ਕੇ ਰੱਖੋ, ਸੀਟ ਬੈਲਟ ਲਾ ਕੇ ਰੱਖੋ, ਡਰਿੰਕ ਕਰਕੇ ਆਪਣੀ ਗੱਡੀ ਨਾ ਚਲਾਓ।
ਜੀ ਜੀ ਜੀ
ਤੁਹਾਡੀ ਜਾਨ ਬਚੂਗੀ, ਤੁਹਾਡੇ ਬੱਚੇ ਠੀਕ ਰਹਿਣਗੇ, ਤੁਹਾਡਾ ਪਰਿਵਾਰ ਠੀਕ ਰਹੂਗਾ।
ਜੀ। ਨਹੀਂ ਤਾਂ ਅਗਲੇ ਮੋੜ ਤੇ ਹੀ ਪੰਜਾਬ ਪੁਲਿਸ ਇੰਤਜ਼ਾਰ ਕਰ ਰਹੀ ਤੁਹਾਡਾ, ਜੇਕਰ ਤੁਸੀਂ ਇਸ ਤਰ੍ਹਾਂ ਦੀ ਸ਼ਰਾਰਤ ਕਰਦੇ ਹੋ।
ਉਹ ਤਾਂ ਹੈ ਸਰ, ਉਹ ਤਾਂ ਹੈ ਹੀ ਆ ਫਿਰ, ਉਹ ਤਾਂ ਫਿਰ ਅਸੀਂ ਕਰਦੇ ਹੀ ਆ ਵੀ ਖੜ੍ਹੇ ਹੀ ਆ, ਜਿਹੜਾ ਨਹੀਂ ਹਟਦਾ ਉਹ ਤਾਂ ਫਿਰ ਚਲਾਨ ਕਰਾਂਗੇ ਜੀ।
ਜੀ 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 ਜੀ। ਤਾਂ ਬਿਲਕੁਲ ਸਾਡਾ ਗੱਲਬਾਤ ਕੀਤੀ ਤਾਂ ਪੰਜਾਬ ਪੁਲਿਸ ਇਸ ਗੱਲੋਂ ਐਕਟਿਵ ਹੈ, ਕਿਉਂਕਿ ਜਿਸ ਤਰੀਕੇ ਨਾਲ ਠੰਡ ਪੈ ਰਹੀ ਹੈ ਤੇ ਜਿਸ ਤਰੀਕੇ ਨਾਲ ਲੋਕ ਰੂਲਾਂ ਨੂੰ ਤੋੜਦੇ ਨੇ, ਯਾਨੀ ਕਿ ਕੋਈ ਹੈਲਮਟ ਨਹੀਂ ਪਾਉਂਦਾ, ਕੋਈ ਸੀਟ ਬੈਲਟ ਨਹੀਂ ਪਾਉਂਦਾ, ਤਾਂ ਕਾਫੀ ਹੱਦ ਤੱਕ ਪ੍ਰਸ਼ਾਸਨ ਨੇ ਇਸ ਗੱਲੋਂ ਅਵੇਅਰ ਕੀਤਾ ਗਾ ਲੋਕਾਂ ਨੂੰ, ਤੇ ਕਈ ਜਿਹੜੇ ਲੋਕ ਫਿਰ ਵੀ ਨਹੀਂ ਮੰਨਦੇ ਤਾਂ ਉਹਨਾਂ ਵਾਸਤੇ ਇਹ ਖਬਰ ਬਹੁਤ ਜ਼ਿਆਦਾ ਅਹਿਮ ਹੈ, ਕਿਉਂਕਿ ਹੁਣ ਇਸ ਵਾਰ ਪੰਜਾਬ ਪੁਲਿਸ ਤੇ ਟ੍ਰੈਫਿਕ ਮੁਲਾਜ਼ਮਾਂ ਦੀ ਜਿਹੜੀ ਹੈ ਕੋਸ਼ਿਸ਼ ਹੈ ਕਿ ਪਿਛਲੇ ਆંકੜਿਆਂ ਨੂੰ ਖਤਮ ਕਰਨਾ, ਦੋ ਹਜ਼ਾਰ ਚੌਵੀ ਦੇ ਆંਕੜਿਆਂ ਨੂੰ ਜਿਹੜਾ ਗਾ ਉਸ ਨੂੰ ਖਤਮ ਕਰਨਾ, ਯਾਨੀ ਕਿ ਇੱਕ ਲੱਖ ਚਾਲੀ ਹਜ਼ਾਰ ਦੇ ਕਰੀਬ ਜਿਹੜੇ ਚਲਾਨ ਹੋਏ ਨੇ। ਸਭ ਤੋਂ ਵੱਧ ਤੁਹਾਨੂੰ ਦੱਸ ਦਈਏ ਕਿ ਹੈਲਮਟ ਦਾ ਜਿਹੜਾ ਚਲਾਨ ਹੈ ਉਹ ਹੋਇਆਗਾ। ਤਾਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਇਹ ਜ਼ਰੂਰ ਕੋਸ਼ਿਸ਼ ਹੈ ਕਿ ਇਸ ਵਾਰ ਅਸੀਂ ਉਸ ਚੀਜ਼ਾਂ ਨੂੰ ਘੱਟ ਕਰਾਂਗੇ। ਤਾਂ ਤੁਹਾਨੂੰ ਤਸਵੀਰਾਂ ਦਿਖਾ ਦੇਵਾਂ ਕਿ ਲਗਾਤਾਰ ਹੀ ਪੰਜਾਬ ਪੁਲਿਸ ਵੱਲੋਂ ਹਰ ਇੱਕ ਵਿਅਕਤੀ ਨੂੰ ਜਿਹੜਾ ਚੈੱਕ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ ਹਰ ਇੱਕ ਚੌਂਕ ਤੇ ਜੇਕਰ ਤੁਸੀਂ ਸ਼ਰਾਰਤ ਕਰਦੇ ਆ ਜਾਂ ਡਰਿੰਕ ਕਰਕੇ ਗੱਡੀ ਚਲਾਉਂਦੇ ਆ ਤਾਂ ਤੁਸੀਂ ਹਰ ਇੱਕ ਚੌਂਕ ਤੇ ਤੁਹਾਡਾ ਪੁਲਿਸ ਮੁਲਾਜ਼ਮ ਜਿਹੜਾ ਇੰਤਜ਼ਾਰ ਕਰ ਰਹੇ ਨੇ, ਤੁਹਾਡਾ ਚਲਾਨ ਵੀ ਹੋ ਸਕਦਾ ਹੈ। ਤਾਂ ਤੁਸੀਂ ਜ਼ਰੂਰ ਅਵੇਅਰ ਰਹੋ, ਕਿਉਂਕਿ ਇਹ ਚਲਾਨ, ਕਿਉਂਕਿ ਅਕਸਰ ਅਸੀਂ ਦੇਖਦੇ ਆ ਵੱਡੇ ਪੱਧਰ ਤੇ ਜਿਹੜਾ ਚਲਾਨ ਹੋ ਜਾਂਦਾ ਗਾ, ਲੋਕ ਸੋਸ਼ਲ ਮੀਡੀਆ ਤੇ ਬੋਲਦੇ ਵੀ ਨਜ਼ਰ ਆਉਂਦੇ ਵੀ ਮੇਰਾ ਪੰਜ ਹਜ਼ਾਰ ਦਾ ਚਲਾਨ ਹੋ ਗਿਆ, ਮੇਰਾ ਦਸ ਹਜ਼ਾਰ ਦਾ ਚਲਾਨ ਹੋ ਗਿਆ। ਤੇ ਜੇਕਰ ਤੁਸੀਂ ਸ਼ਰਾਰਤ ਕਰੋਗੇ, ਜੇਕਰ ਤੁਸੀਂ ਡਰਿੰਕ ਕਰਕੇ ਗੱਡੀ ਚਲਾਓਗੇ ਤਾਂ ਬਿਲਕੁਲ ਤੁਹਾਡਾ ਪੰਜਾਬ ਪੁਲਿਸ ਟ੍ਰੈਫਿਕ ਮੁਲਾਜ਼ਮ ਜਿਹੜੇ ਨੇ ਪੰਜਾਬ ਤੇ ਲੁਧਿਆਣਾ ਸ਼ਹਿਰ ਦੇ, ਤਾਂ ਅਗਲੇ ਹੀ ਮੋੜ ਤੇ ਤੁਹਾਡਾ ਇੰਤਜ਼ਾਰ ਕਰਦੇ ਨਜ਼ਰ ਆਉਣਗੇ ਤੇ ਤੁਹਾਨੂੰ ਵੱਡੇ ਚਲਾਨ ਦਾ ਜਿਹੜਾ ਭੁਗਤਾਨ ਹੈ ਉਹ ਜ਼ਰੂਰ ਕਰਨਾ ਪਵੇਗਾ। ਅਫਸਰ ਨੇ ਉਹ ਵੀ ਇੱਥੇ ਤੈਨਾਤ ਨੇ, ਤਾਂ ਲਗਾਤਾਰ ਹੀ ਦੇਖ ਸਕਦੇ ਹੋ ਹੱਥ ਦੇ ਵਿੱਚ ਮਸ਼ੀਨ ਜਿਹੜੀ ਆ ਉਹ ਫੜੀ ਹੋਈ ਹੈ, ਹੱਥਾਂ ਦੇ ਵਿੱਚ ਮਸ਼ੀਨ, ਇਸ ਮਸ਼ੀਨ ਦੇ ਨਾਲ ਜਿਹੜੀ ਹੈ ਉਹ ਚੈਕਿੰਗ ਹੁੰਦੀ ਗੀ। ਤੇ ਨਾਲ ਹੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਵੀ ਕਿਵੇਂ ਚੈੱਕ ਕਰਦੇ ਨੇ, ਕਿੰਨੀ ਪਰਸੈਂਟੇਜ ਜਿਹੜੀ ਆਉਂਦੀ ਕਿ ਤਾਂ ਅਲਕੋਹਲ ਜਿਹੜਾ ਗਾ ਉਹਨਾਂ ਨੇ ਪੀਤਾ ਹੋਇਆਗਾ, ਅਲਕੋਹਲ ਉਹਨਾਂ ਨੇ ਪੀਤਾ ਹੋਇਆ, ਤਾਂ ਗੱਲਬਾਤ ਕਰਦੇ ਉਹਨਾਂ ਦੇ ਨਾਲ। ਪਰ ਉਸ ਤੋਂ ਪਹਿਲਾਂ ਇੱਥੇ ਵੱਡੇ ਅਫਸਰ ਵੀ ਜਿਹੜੇ ਨੇ ਉਹ ਤੈਨਾਤ ਜ਼ਰੂਰ ਨਜ਼ਰ ਆਉਂਦੇ ਨੇ। ਤਾਂ ਆ ਦੇਖ ਸਕਦੇ ਹੋ ਇਹ ਮਸ਼ੀਨ ਹੈ, ਇਸ ਮਸ਼ੀਨ ਦੇ ਨਾਲ ਜਿਹੜੀ ਚੈਕਿੰਗ ਹੈ ਉਹ ਹੁੰਦੀ ਹੈ, ਇਸ ਮਸ਼ੀਨ ਦੇ ਨਾਲ ਜਿਹੜੀ ਹੈ ਉਹ ਚੈਕਿੰਗ ਹੁੰਦੀ ਹੈ। ਤਾਂ ਗੱਲਬਾਤ ਕਰ ਲੈਂਦੇ ਇੱਕ ਵਾਰੀ ਇਹਨਾਂ ਨਾਲ ਵੀ ਕਿ ਕਿੰਨੀ ਪਰਸੈਂਟੇਜ ਜਿਹੜੀ ਹੁੰਦੀ ਹੈ ਇਹਦੇ ਵਿੱਚ, ਤੇ ਉਹ ਪਤਾ ਲੱਗਦਾ ਕਿ ਕਿ ਅਲਕੋਹਲ ਉਹਨੇ ਲਿੱਤੀ ਹੈ। ਸਰ, ਕਿੰਨੇ ਕੀ ਪਰਸੈਂਟੇਜ ਨਜ਼ਰ ਆ ਰਹੇ ਨੇ ਲੋਕ ਜਿਹੜੇ ਨੇ ਉਹ ਡਰਿੰਕ ਕਰਕੇ ਚਲਾ ਰਹੇ ਨੇ, ਕਿਉਂਕਿ ਤੁਹਾਡੇ ਹੱਥ ਦੇ ਵਿੱਚ ਮਸ਼ੀਨ ਹੈ, ਇਸ ਤੋਂ ਕਹਿੰਦੇ ਪਤਾ ਲੱਗ ਜਾਂਦਾ ਸਾਹਿਬ ਤੋਂ ਵੀ ਕਿੰਨੀ ਡਰਿੰਕ ਕੀਤੀ, ਕਿੰਨੀ ਪਰਸੈਂਟੇਜ ਕੀਤੀ ਹੈ।
ਜਦੋਂ ਨਾ ਆਪਾਂ ਚੈੱਕ ਕਰਦੇ ਇਹਨੂੰ, ਜੇ ਤਾਂ ਤੀਹ ਆਵੇ ਉਹਦੀ ਸ਼ਰਾਬ, ਫਿਰ ਤਾਂ ਉਹਨੂੰ ਭੇਜ ਦਿਆ, ਤੀਹ ਤੋਂ ਉੱਤੇ ਚਲਾਣਾ ਹੈ, ਤੀਹ ਤੋਂ ਥੱਲੇ ਨਹੀਂ ਹੈ।
ਜੀ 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 ਜੀ।
ਹਾਂਜੀ,
ਜੇ ਉਹਨੇ ਥੋੜੀ ਜਿਹੀ ਵੀ ਸ਼ਰਾਬ ਪੀਤੀ ਤਾਂ ਪਤਾ ਲੱਗ ਜਾਊਗਾ ਸਰ ਇਹਦੇ ਨਾਲ?
ਹਾਂ, ਪਤਾ ਲੱਗ ਜਾਏਗਾ, ਜਿੰਨੀ ਮਰਜ਼ੀ ਪੀਤੀ ਉਹਦਾ ਪਤਾ ਲੱਗ ਜਾਏਗਾ।
ਹੂੰ ਹੂੰ।
ਹਾਂਜੀ,
ਹੁਣ ਹੁਣ ਹੁਣੇ ਤੁਸੀਂ ਚੈੱਕ ਕੀਤੀ ਸੀ, ਦੇਖਿਆ ਮੈਂ ਲੋਕਾਂ ਦੇ ਚੈੱਕ ਕਰ ਰਹੇ ਨੇ, ਤੇਰਾਂ ਆਈ ਹੈ, ਮਤਲਬ ਨਹੀਂ ਪੀਤੀ ਹੈ
ਨਹੀਂ, ਇਹਦੀ ਇਹਦੀ ਤੇਰਾਂ ਆਈ ਹੈ। ਹਾਂ, ਨਹੀਂ ਪੀਤੀ ਤਾਂ ਮਤਲਬ ਕਹਿੰਦਾ ਅੱਧਾ ਪੈਗ ਬੀਅਰ ਦਾ ਲਾਇਆ ਨਹੀਂ।
ਜੀ।
ਹਾਂਜੀ, ਇਹਦਾ ਨਹੀਂ, ਅਸੀਂ ਅਸੀਂ ਆਪਣਾ ਤੀਹ ਤੋਂ ਉੱਤੇ ਚਲਾਨ ਕਰਨਾ ਜਿਹਦਾ ਵੀ ਹੋਇਆ।
ਉਹਦੇ ਨਾਲ ਮਸ਼ੀਨ ਮਤਲਬ ਤੀਹ ਤੋਂ ਉੱਪਰ ਹੋਊਗਾ। ਹੂੰ ਅੱਛਾ ਸਰ, ਰੋਜ਼ਾਨਾ ਹੀ ਇਸ ਤਰ੍ਹਾਂ ਹਰ ਚੌਂਕ ਦੇ ਵਿੱਚ ਮੁਲਾਜ਼ਮ ਜਿਹੜੇ ਤੈਨਾਤ ਨੇ, ਰੋਜ਼ ਹੀ ਚੈਕਿੰਗ ਕਰ ਰਹੇ ਨੇ, ਕਿੰਨੇ ਕੇਸ ਜਿਹੜੇ ਨੇ ਡਰਿੰਕ ਵਾਲੇ ਆ ਰਹੇ ਨੇ?
ਉਸ ਤੋਂ ਥੱਲੇ ਨਹੀਂ।
ਕਿਉਂਕਿ ਲੋਕ ਅਕਸਰ ਕਹਿੰਦੇ ਹੁੰਦੇ ਵੀ ਅਸੀਂ ਕੁਝ ਨਹੀਂ ਕਰਦੇ, ਪੰਜਾਬ ਪੁਲਿਸ ਧੱਕਾ ਕਰਦੀ ਹੈ, ਪਰ ਹੁਣ ਧੱਕਾ ਤਾਂ ਸਾਫ਼ ਨਜ਼ਰ ਆਉਂਦਾ ਵੀ ਇਹਦੇ ਨਾਲ ਸਭ ਕੁਝ ਪਤਾ ਲੱਗ ਜਾਂਦਾ ਹੈ।
ਨਹੀਂ, ਧੱਕਾ ਨਹੀਂ ਹੁੰਦਾ। ਉਹ ਤੁਹਾਡੇ ਸਾਹਮਣੇ ਮਸ਼ੀਨ ਤੇ ਆ, ਤੁਸੀਂ ਖੜ ਜਾਓ ਇੱਥੇ, ਜੇ ਧੱਕਾ ਹੋ ਗਿਆ ਤਾਂ ਦੱਸ ਦਿਓ ਧੱਕਾ ਹੋਇਆ, ਜਿਹਦਾ ਚਲਾਨ ਤਾਂ ਚਲਾਨ ਹੋਏਗਾ।
ਹੂੰ ਜੀ ਹੂੰ ਹੂੰ
ਜਿਹਦੇ ਸੱਠ ਸੱਤਰ ਤੋਂ ਉੱਤੇ ਆਏਗੀ ਤਾਂ ਗੱਡੀ ਪਾਉਂਡ ਕਰ ਦੇਣੀ ਅਸੀਂ, ਚਾਹੇ ਆਰਸੀ ਹੋਵੇ, ਲਾਇਸੈਂਸ ਹੋਵੇ ਉਹਦੇ ਕੋਲ।
ਜੀ ਜੀ। ਤਾਂ ਇਹ ਇਹ ਲੋਕਾਂ ਨੂੰ ਦੱਸ ਦਿਓ, ਇੱਕ ਇੱਕ ਵਾਰ ਲੋਕਾਂ ਨੂੰ ਦੱਸ ਦਿਓ, ਕਿਉਂਕਿ ਲੋਕ ਰੂਲਾਂ ਨੂੰ ਬਹੁਤ ਜ਼ਿਆਦਾ ਤੋੜਦੇ ਨਜ਼ਰ ਆਉਂਦੇ ਨੇ।
ਹਾਂ, ਉਹਨੇ ਘਰ ਨਹੀਂ ਪਹੁੰਚਣਾ ਉਹਨੇ। ਹਾਂਜੀ
ਕਿਉਂਕਿ ਆ ਪਿਛਲੇ ਸਾਲ ਦਾ ਮੈਂ ਸਾਨੂੰ ਆંકੜਾ ਦੱਸਿਆ, ਇੱਕ ਲੱਖ ਚਾਲੀ ਹਜ਼ਾਰ ਤੋਂ ਵੱਧ ਚਲਾਨ ਹੋਏ ਆ ਦੋ ਹਜ਼ਾਰ ਚੌਵੀ ਦੇ ਵਿੱਚ।
ਹੂੰ
ਆ ਦੋ ਦਿਨ ਹੋਏ ਲੰਘੇ, ਪਿਛਲੇ ਸਾਲ ਦੀ ਗੱਲ ਕਰ ਲਈਏ ਤਾਂ ਹੁਣ ਇਸ ਵਾਰ ਪੰਜਾਬ ਪੁਲਿਸ ਤੇ ਟ੍ਰੈਫਿਕ ਮੁਲਾਜ਼ਮ ਜਿਹੜੇ ਇਸ ਨੂੰ ਘਟਾਉਣ ਦੇ ਵਿੱਚ ਲੱਗੇ ਹੋਏ ਨੇ।
ਹਾਂਜੀ ਹਾਂਜੀ
ਤਾਂ ਇਹ ਲੋਕਾਂ ਨੂੰ ਦੱਸ ਦਿਓ ਵੀ ਜੇ ਤੁਸੀਂ ਇਸ ਤਰੀਕੇ ਨਾਲ ਕਰਕੇ ਆ ਰਹੇ ਹੋ ਤਾਂ ਤੁਹਾਡਾ ਚਲਾਨ ਜਿਹੜਾ ਪੱਕਾ ਗਾ, ਉਹਨਾਂ ਨੂੰ ਅਵੇਅਰ ਕਰ ਦਿਓ।
ਹਾਂ ਹਾਂ ਉਹ ਤਾਂ ਚਲਾਨ ਪੱਕਾ ਵਾ।
ਹੂੰ
ਇਹ ਤਾਂ ਸਿਰਫ ਤੀਹ ਤੱਕ ਹੈ ਚਲਾਨ ਇਹਦਾ, ਜੇ ਤੀਹ ਤੋਂ ਵੱਧ ਆਏਗੀ ਤੇ ਪੰਜਾਹ ਤੱਕ ਇਹਦਾ ਅਸੀਂ ਬਰਦਾਸ਼ਤ ਕਰ ਲੈਂਦੇ ਹਾਂ ਵੀ ਆਰਸੀ ਲਾਇਸੈਂਸ ਰੱਖ ਲੈਂਦੇ ਹਾਂ, ਠੀਕ ਹੈ।
ਜੀ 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 ਜੀ
ਜੇ ਉਸ ਤੋਂ ਵੱਧ ਜ਼ਿਆਦਾ ਸ਼ਰਾਬ ਆਏਗੀ ਤੇ ਫਿਰ ਆਪਾਂ ਉਹਦੀ ਆਰਸੀ ਆਪਣਾ ਨਹੀਂ ਦੇਖਾਂਗੇ, ਬੰਦ ਕਰ ਦਾਂਗੇ।
ਜੀ ਹੂੰ ਕਿੰਨਾ ਭੁਗਤਾਨ ਕਰਨਾ ਪੈ ਸਕਦਾ ਲੋਕਾਂ ਨੂੰ, ਕਿ ਕਿੰਨੇ ਰੁਪਏ ਦਾ ਜਿਹੜਾ ਚਲਾਨ ਹੋਏਗਾ?
ਇਹਦਾ ਸ਼ਰਾਬ ਦਾ ਚਲਾਨ ਤਾਂ ਪੰਜ ਹਜ਼ਾਰ ਦਾ, ਤੇ ਜੇ ਲਾਇਸੈਂਸ ਨਹੀਂ ਹੈ ਤਾਂ ਪੰਜ ਹਜ਼ਾਰ ਉਹਨੂੰ ਹੋਰ ਪੈ ਜਾਣਾ, ਦਸ ਹਜ਼ਾਰ ਦਾ ਚਲਾਨ ਹੋ ਜਾਏਗਾ।
ਹੋਰ ਪੈ ਜਾਣਾ। ਜੀ
ਘਰ ਮਤਲਬ ਆਪਣਾ ਜਾ ਕੇ ਜੋ ਕਰਨਾ ਕਰੋ। ਜੇ ਤੁਸੀਂ ਪੈਗ ਲਾਉਂਦੇ ਹੋ, ਸ਼ਰਾਬ ਪੀਂਦੇ ਹੋ, ਗੱਡੀ ਚਲਾਉਂਦੇ ਹੋ, ਤੁਹਾਡਾ ਵੀ ਨੁਕਸਾਨ ਹੈ ਤੇ ਫੈਮਿਲੀ ਵੀ ਨਾਲ ਹੁੰਦੀ ਹੈ।
ਹੂੰ ਹੂੰ ਫੈਮਿਲੀ ਵੀ ਨਾਲ ਹੋ ਸਕਦੀ ਹੈ। ਹੂੰ
ਜਿਹੜਾ ਬੰਦਾ ਮਤਲਬ ਮੰਨ ਲਓ ਤੁਰਿਆ ਹੀ ਜਾ ਰਿਹਾ ਕੋਈ, ਜੇ ਉਹਦੇ 'ਚ ਗੱਡੀ ਵੱਜੀ ਤਾਂ ਕਿਹਦਾ ਨੁਕਸਾਨ ਹੈ?
ਜੀ
ਉਹਦਾ ਹੀ ਨੁਕਸਾਨ, ਕੋਈ ਬੰਦਾ ਮਰ ਵੀ ਸਕਦਾ, ਕੁਝ ਵੀ ਹੋ ਸਕਦਾ ਵਾ, ਐਕਸੀਡੈਂਟ ਹੋ ਸਕਦਾ।
ਜੀ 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 ਜੀ
ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆਪਣੇ ਘਰੇ ਕਰੋ ਜੋ ਕਰਨਾ ਹੈ, ਬਾਹਰ ਡਰਾਈਵ ਨਾ ਕਰੋ, ਡਰਿੰਕ ਕਰਕੇ ਡਰਾਈਵ ਨਾ ਕਰੋ।
ਜੀ ਜੀ। ਇੱਕ ਬਹੁਤ ਵੱਡੀ ਗੱਲ ਹੈ ਸਰ, ਤੁਹਾਡਾ ਵੀ thanks ਕਰਾਂਗੇ ਅਸੀਂ ਸਿਟੀ ਹੈਡਲਾਈਨਸ ਦੇ ਵੱਲੋਂ, ਕਿਉਂਕਿ ਇੰਨੀ ਠੰਡ ਹੈ, ਧੁੰਦ ਵੀ ਪੈ ਰਹੀ ਹੈ ਤੇ ਮੁਲਾਜ਼ਮ ਜਿਹੜੇ ਨੇ ਉਹ ਸਾਰੇ ਇੱਥੇ ਤੈਨਾਤ ਨੇ, ਆਪਣੀ ਡਿਊਟੀ ਨਿਭਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਤਾਂ ਇਸ ਗੱਲੋਂ ਤੁਹਾਡਾ ਸਿਟੀ ਹੈਡਲਾਈਨਸ ਵੱਲੋਂ ਧੰਨਵਾਦ। ਤੇ ਜਿਹੜੇ ਲੋਕ ਸ਼ਰਾਬ ਪੀ ਕੇ ਆਉਂਦੇ ਸਰ, ਬਿਲਕੁਲ ਰੂਲ ਬਹੁਤ ਤੋੜਦੇ ਨੇ ਲੋਕ, ਤਾਂ ਉਹਨਾਂ ਨੂੰ ਬਿਲਕੁਲ ਬਖਸ਼ਣਾ ਨਹੀਂ ਹੈਗਾ।
ਹਾਂਜੀ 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 ਹਾਂਜੀ।
ਹੂੰ ਜੀ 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 ਜੀ
ਨਹੀਂ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਥਰੂ ਤੁਹਾਨੂੰ ਤੁਸੀਂ ਵੀ ਆਪ ਹੀ ਅਵੇਅਰ ਹੋ ਵੀ ਆਪਾਂ ਇਹ ਕੰਮ ਨਾ ਕਰੀਏ, ਜਿਹੜੀ ਗਲਤ ਗੱਲ ਹੈ ਤਾਂ ਉਹ ਗਲਤੀ ਹੈ ਜੀ, ਠੀਕ ਹੈ ਨਾ। ਇਸੇ ਲਈ ਅਸੀਂ ਫਿਰ ਨਾਕਾ ਲਾਉਂਦੇ ਹਾਂ ਵੀ ਅਸੀਂ ਲੋਕਾਂ ਦੀ ਸੇਫਟੀ ਵਾਸਤੇ ਨਾਕਾ ਲਾਉਂਦੇ ਹਾਂ ਵੀ ਆਪਣਾ ਸ਼ਾਂਤੀ ਨਾਲ ਆਪਣੇ ਆਰਾਮ ਨਾਲ ਘਰੇ ਜਾਣ।
ਜੀ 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 ਜੀ।
ਹਾਂਜੀ।
ਤਾਂ ਬਿਲਕੁਲ ਦੇਖੋ ਕਿੰਨੀ ਠੰਡ ਪੈ ਰਹੀ ਹੈ ਤੇ ਠੰਡ ਦੇ ਵਿੱਚ ਵੀ ਹਰ ਇੱਕ ਮੁਲਾਜ਼ਮ ਇੱਥੇ ਤੈਨਾਤ ਨੇ। ਲੋਕ ਕੋਟੀਆਂ ਪਾ ਰਹੇ ਨੇ, ਲੋਕ ਕੱਪੜੇ ਪਾ ਰਹੇ, ਲੋਕ ਘਰਾਂ ਦੇ ਵਿੱਚੋਂ ਨਹੀਂ ਨਿਕਲ ਰਹੇ ਨੇ, ਪਰ ਇਹਨਾਂ ਦਾ ਵੀ ਪਰਿਵਾਰ ਹੈ। ਇੱਕ ਪਾਸੇ ਇਹ ਲੋਕ ਤੁਹਾਨੂੰ ਅਵੇਅਰ ਕਰਦੇ ਨਜ਼ਰ ਆਉਂਦੇ, ਤਾਂ ਕਿਤੇ ਨਾ ਕਿਤੇ ਸਾਨੂੰ ਉਹਨਾਂ ਰੂਲਾਂ ਨੂੰ ਜ਼ਰੂਰ ਫੋਲੋ ਕਰਨਾ ਚਾਹੀਦਾ। ਹੈਲਮਟ ਪਾ ਕੇ ਰੱਖੋ, ਸੀਟ ਬੈਲਟ ਪਾ ਕੇ ਰੱਖੋ, ਠੰਡ ਦੇ ਵਿੱਚ ਧੁੰਦ ਦੇ ਵਿੱਚ ਡਰਾਈਵ ਸਲੋ ਕਰੋ। ਤਾਂ ਇਹ ਛੋਟੀਆਂ-ਛੋਟੀਆਂ ਗੱਲਾਂ ਨੇ ਜੋ ਬਹੁਤ ਵੱਡਾ ਇਸ਼ੂ ਬਣ ਜਾਂਦਾ ਤੇ ਬਾਅਦ ਦੇ ਵਿੱਚ ਆਪਾਂ ਰੌਲਾ ਪਾਉਂਦੇ ਹਾਂ। ਤਾਂ ਇਹ ਬਹੁਤ ਅਹਿਮ ਗੱਲਾਂ ਨੇ ਜੋ ਅਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ, ਤੁਹਾਨੂੰ ਦੱਸਿਆ। ਤੇ ਜੇਕਰ ਤੁਸੀਂ ਇਸ ਤਰ੍ਹਾਂ ਦੀ ਸ਼ਰਾਰਤ ਕਰਦੇ ਆ, ਡਰਿੰਕ ਕਰਕੇ ਗੱਡੀ ਚਲਾਉਂਦੇ, ਤਾਂ ਅਗਲੇ ਮੋੜ ਤੇ ਪੰਜਾਬ ਪੁਲਿਸ, ਟ੍ਰੈਫਿਕ ਪੁਲਿਸ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਖਾਸ ਕਰ ਲੁਧਿਆਣਾ ਦੀ ਖਬਰ ਤੇ ਲੁਧਿਆਣਾ ਦੇ ਲੋਕਾਂ ਨੂੰ ਮੈਂ ਦੱਸ ਰਿਹਾ, ਅਵੇਅਰ ਹੋ ਜਾਓ, ਕਿਉਂਕਿ ਤੁਹਾਨੂੰ ਮੋਟਾ ਭੁਗਤਾਨ ਕਰਨਾ ਪੈ ਸਕਦਾ।